ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨਜ਼ ਜੱਜ ਕਮ ਚੇਅਰ ਪਰ ਸੰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਆਥਾਰਟੀ ਅੰਮ੍ਰਿਤਸਰ ਦੀ ਰਹਿਨਮਾਈ ਹੇਠ ਖਾਲਸਾ ਕਾਲਜ ਆਫ ਐਜੂਕੇਸ਼ਨ ਅੰਮ੍ਰਿਤਸਰ ਦੇ ਸਹਿਯੋਗ ਨਾਲ ਵਰਲਡ ਹੈਲਥ ਦੇ ਮੌਕੇ ਐਚ ਆਈ ਵੀ ਜਾਗਰੂਕਤਾ ਕੈਂਪੇਨ ਅਧੀਨ ਖਾਲਸਾ ਯੂਨੀਵਰਸਿਟੀ ਅੰਮ੍ਰਿਤਸਰ ਦੇ ਸਹਿਯੋਗ ਨਾਲ ਵਿਸ਼ਾਲ ਐਚ ਆਈ ਵੀ ਐਡਜ਼ ਜਾਗਰੂਕਤਾ ਮੁਹਿੰਮ ਅਤੇ ਨਸ਼ਾ ਮੁਕਤੀ ਜਾਗਰੂਕਤਾ ਪ੍ਰੋਗਰਾਮ ਅਧੀਨ ਇੱਕ ਬਾਈਕ ਰੈਲੀ ਦਾ ਆਯੋਜਨ ਕੀਤਾ ਗਿਆ ਇਸ ਦਾ ਉਦੇਸ਼ ਨੌਜਵਾਨਾਂ ਅਤੇ ਸਮਾਜ ਨੂੰ ਐਚਆਈਵੀ ਐਡਜ਼ ਰੋਕਥਾਮ ਅਤੇ ਨਸ਼ਾ ਮੁਕਤੀ ਯਤਨਾ ਸਰਗਰਮ ਪਾਗੀਤਾਰੀ ਲਈ ਪ੍ਰੇਰਿਤ ਕਰਨਾ ਹੈ ਅੱਜ ਪੰਜਾਬ ਜਲਾਲ ਚ ਕਾਨੂੰਨੀ ਸੁਵਾਰਾਥੋਰਟੀ ਜੀ ਦੇ ਵਿਸ਼ਾ ਨਿਰਦੇਸ਼ਾਂ ਅਤੇ ਸ਼੍ਰੀਮਤੀ ਜਤਿੰਦਰ ਕੌਰ ਜ਼ਿਲ੍ਹਾ ਅਤੇ ਸੈਸ਼ਨ ਜੱਜ ਅੰਮ੍ਰਿਤਸਰ ਜੀ ਦੇ ਅਗਵਾਈ ਹੇਠ ਇਹ ਦਿਵਸ ਬਣਾਇਆ ਗਿਆ ਜਿਸ ਦਾ ਨਾਮ ਹੈ ਵਿਸ਼ਵ ਐਡਜ਼ ਡੇ ਇਸ ਦਿਨ ਅਸੀਂ ਸਾਰੇ युवाओं ए जानुकरणा च अन्य कि एड्स ਤੋਂ ਬਚ ਕੇ ਕਿਵੇਂ ਰਹਿਣਾ ਤੇ एड्स ਬਾਰੇ ਜਾਣਕਾਰੀ ਕੀ ਹਾਸਲ ਕਰਨੀ ਹੈ एड्स ਇੱਕ ਲਾਜ ਬਿਮਾਰੀ ਹੈ ਜਿਸਦੇ ਵਿੱਚ ਇਹ ਚਾਰ ਤਰ੍ਹਾਂ ਨਾਲ ਫੈਲ ਸਕਦੀ ਹੈ ਪਹਿਲਾ ਸੰਕਰਮਿਤ ਵਿਅਕਤੀ ਦੇ ਮਰਤੇ ਹੋਏ ਸਰੀਰ ਨੂੰ ਜੇ ਕੋਈ ਹੋਰ ਬੰਦਾ ਸਰੀਰ ਲਾਵੇ ਦੂਸਰਾ ਜੇ ਸੰਕਰਮਿਤ ਵਿਅਕਤੀ ਦੇ ਖੂਨ ਨੂੰ ਕਿਸੇ ਹੋਰ ਵਿਅਕਤੀ ਨੂੰ ਚੜਾਇਆ ਜਾਵੇ ਤਾਂ ਤੀਸਰਾ ਜੇ ਸੰਕਰਮਿਤ ਗਰਭਤੀ ਮਹਿਲਾ ਦਾ ਜੋ ਗਰਭ ਹੈ ਉਸ ਦਾ ਜੋ ਬੱਚਾ ਅੱਗੇ ਹੁੰਦਾ ਹੈ ਜਨਮ ਲੈਂਦਾ ਹੈ ਉਹ ਵੀ ਸੰਕਰਮਿਤ ਹੀ ਹੁੰਦਾ ਹੈ ਉਹ ਐਚਆਈਵੀ ਪੋਜ਼ਿਟਿਵ ਏਡਸ ਨਾਲ ਸੰਕਰਮਿਤ ਹੀ ਹੁੰਦਾ ਹੈ ਅਤੇ ਚੌਥਾ ਅਗਰ ਕੋਈ ਵਿਅਕਤੀ ਸੰਕਰਮਿਤ ਵਿਅਕਤੀ ਦੇ ਨਾਲ ਯੋਨ ਸੰਬੰਧ ਬਣਾਉਂਦਾ ਹੈ ਤਾਂ ਉਹ ਵਿਅਕਤੀ ਐਚਆਈਵੀ ਜਾਂ ਏਡਸ ਨਾਲ ਸੰਕਰਮਿਤ ਹੋ ਸਕਦਾ ਹੈ ਅੱਜ ਦਾ ਦਿਨ ਮਹੱਤਵਪੂਰਨ ਤਾਂ ਹੈ ਕਿ 1 ਦਸੰਬਰ 1988 ਨੂੰ ਇਹ ਦਿਨ ਪਹਿਲੀ ਵਾਰ ਯੂਨਾਈਟਿਡ ਨੇਸ਼ਨ ਵੱਲੋਂ ਮਨਾਇਆ ਗਿਆ ਸੀ ਅਤੇ ਸਾਰੇ ਵਿਸ਼ੇ ਵਿੱਚ ਇਸ ਬਾਰੇ ਜਾਣਕਾਰੀ ਫੈਲਾਉਣ ਦਾ ਜੋ ਕਾਰਜ ਸ਼ੁਰੂ ਕੀਤਾ ਗਿਆ ਸੀ ਤਾਂ ਜੋ ਸਾਡੀ ਮਨੁੱਖਤਾ ਇਸ ਲਾਹ ਲਾਜ਼ ਬਿਮਾਰੀ ਤੋਂ ਬਚ ਕੇ ਰਹੇ ਅਤੇ ਇੱਕ ਗੱਲ ਹੋਰ ਇਹ ਬਿਮਾਰੀ ਛੂਣ ਨਾਲ ਜਾਂ ਉਸ ਵਿਅਕਤੀ ਦੇ ਕੋਲੇ ਬੈਠਣ ਨਾਲ ਜਾਂ ਉਸ ਵਕਤੀ ਦੇ ਝੂਠੇ ਭਾਂਡੇ ਬਰਤਨ ਨਾਲ ਇਹ ਬਿਲਕੁਲ ਵੀ ਨਹੀਂ ਫੈਲਦੀ ਇਸ ਬਾਰੇ ਵੀ ਸਾਨੂੰ ਜਾਗਰੂਕ ਰਹਿਣਾ ਚਾਹੀਦਾ ਤਾਂ ਜੋ ਜੇ ਕੋਈ ਬੰਦਾ ਜੇ ਕੋਈ ਮਹਿਲਾ ਐਚਆਈਵੀ ਪੋਜ਼ਿਟਿਵ ਹੈ ਜਾਂ ਏਡਸ ਨਾਲ ਸੰਕਰਮਿਤ ਹੈ ਉਹਨੂੰ ਇਹ ਨਾ ਲੱਗੇ ਵੀ ਉਹਨੂੰ ਸਮਾਜ ਤੋਂ ਕੱਢ ਦਿੱਤਾ ਗਿਆ ਹੈ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਇਸ ਬਿਮਾਰੀ ਪੱਖੋਂ ਜਾਗਰੂਕ ਰਹੋ ਤੇ ਆਪਣੇ ਗਲੀ ਮੁਹੱਲੇ ਸਕੂਲ ਕਾਲਜ ਜਿੱਥੇ ਵੀ ਤੁਸੀਂ ਹੁੰਦੇ ਹੋ ਇਸ ਬਾਰੇ ਸਾਰਿਆਂ ਨੂੰ ਜਾਣਕਾਰੀ ਦਿਓ ਧੰਨਵਾਦ